ਜਿਹੜਾ ਬੰਦਾ ਅਫੀਮ ਖਾਂਦਾ, ਉਹ ਨਪੁੰਸਕ ਹੋ ਜਾਂਦਾ ਗਾ, ਮਤਲਬ ਕਿ ਉਹਦੇ ਅੰਦਰ ਕਾਮ ਨਹੀਂ ਰਹਿੰਦਾ ਗਾ, ਉਹਦੇ ਅੰਦਰ ਭਾਵਨਾਵਾਂ ਖਤਮ ਹੋ ਜਾਂਦੀਆਂ, ਜਿਹੜੀਆਂ ਸੈਕਸ ਦੀ ਫੀਲਿੰਗ ਹੁੰਦੀ ਆ ਉਹ ਖਤਮ ਹੋ ਜਾਂਦੀ ਆ, ਉਹ ਬੰਦਾ ਡੈੱਡ ਹੋ ਜਾਂਦਾ ਗਾ। ਇਹ ਸੁਣੋ ਇਹ ਡਾਕਟਰ ਸਾਹਿਬ ਹੋਰ ਕੀ ਕਹਿ ਰਹੇ ਆ।
ਜੇ ਤੁਸੀਂ ਅਫੀਮ ਲਗਾਤਾਰ ਖਾ ਰਹੇ ਹੋ, ਪੰਜ ਸੱਤ ਦਸ ਸਾਲ ਤੁਸੀਂ ਖਾ ਲਿੱਤੀ, ਤੁਹਾਡਾ ਮੂਡ ਬਣਨਾ ਹੀ ਬੰਦ ਹੋ ਜਾਊਗਾ। ਇਹ ਮੈਂ ਨਹੀਂ ਕਹਿੰਦਾ, ਕਮੈਂਟ ਜੋ ਮਰਜ਼ੀ ਲਿਖੀ ਜਾਓ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਜੋ ਸੱਚਾਈ ਉਹ ਸੱਚਾਈ ਹੈ, ਜੋ ਹਕੀਕਤ ਉਹ ਹਕੀਕਤ ਹੈ। Because ਦਿਮਾਗ ਦੇ ਵਿੱਚ ਜਿਹੜਾ ਸੈਂਟਰ ਹੈ ਜਿੱਥੇ ਮਰਦਾਨਗੀ ਦਾ ਕੀਟਾਣੂ ਪੈਦਾ ਹੁੰਦਾ ਵਾ, ਅਫੀਮ, ਭੁੱਕੀ, ਡੋਡੇ ਉਸ ਨੂੰ ਜਾ ਕਰਕੇ ਸਪਰੈਸ ਕਰ ਦਿੰਦੇ ਨੇ ਤਾਂ ਕਿ ਬੰਦੇ ਦਾ ਮੂਡ ਬਣਨਾ ਹੀ ਬੰਦ ਹੋ ਜਾਵੇ, ਬੰਦੇ ਦੀ ਫੀਲਿੰਗ ਆਣੀ ਬੰਦ ਹੋ ਜਾਵੇ, ਬੰਦੇ ਦੀ ਨੈਚੁਰਲ ਰਿਐਕਸ਼ਨਸ ਆਣੀਆਂ ਬੰਦ ਹੋ ਜਾਣ ਤੇ ਮਰਦ ਇੰਜੋਏ ਕਰਨ ਦਾ ਨਾਮ ਹੀ ਭੁੱਲ ਜਾਵੇ। ਵਿਸ਼ਵਾਸ ਕਰਨਾ, ਜਿੰਨੀਆਂ ਮਰਜ਼ੀ ਦਵਾਈਆਂ ਖਾਂਦੇ ਰਹਿਣਾ, ਕੁਝ ਟਾਈਮ ਲਈ ਦਵਾਈਆਂ ਕੰਮ ਕਰਨਗੀਆਂ, ਦੇਸੀ ਨੁਸਖੇ ਹੋਣ ਭਾਵੇਂ ਅੰਗਰੇਜ਼ੀ ਦਵਾਈਆਂ ਹੋਣ, ਉਹ ਵੀ ਐਂਡ 'ਚ ਕੰਮ ਕਰਨਾ ਬੰਦ ਕਰ ਜਾਣਗੀਆਂ।
ਜਾਂ ਅਫੀਮ ਖਾਣ ਵਾਲਾ ਬੰਦਾ, ਅਫੀਮ ਦੇ ਉੱਤੇ ਬਹੁਤ ਸਾਰੇ ਗਾਣੇ ਬਣਾਏ ਆ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਅਫੀਮ ਖਾ ਕੇ ਐਂ ਹੋਣ ਲੱਗ ਜਾਂਦਾ, ਮੇਰਾ ਉੱਡੂ ਉੱਡੂ ਜੀ ਕਰਦਾ, ਮੇਰਾ ਬਹਿਜੂ ਬਹਿਜੂ ਜੀ ਕਰਦਾ, ਕਿਸੇ ਦਾ ਕਿਵੇਂ ਕਰਦਾ, ਕੋਈ ਲਾਲ ਹੋ ਜਾਂਦਾ, ਕੋਈ ਪੀਲਾ ਹੋ ਜਾਂਦਾ ਗਾ। ਪਰ ਐਟ the and ਇਹ ਬੰਦਾ ਕਹਿ ਰਿਹਾ ਕਿ ਅਫੀਮ ਖਾਣ ਵਾਲੇ ਬੰਦੇ ਦੇ ਵਿੱਚ ਕਾਮ ਨਹੀਂ ਰਹਿੰਦਾ ਗਾ। ਮਤਲਬ ਕਿ ਜੋ ਸਰੀਰ ਨੇ ਨੈਚੁਰਲ ਸਰੀਰ ਹੁੰਦਾ ਗਾ, ਉਹਨੇ ਜਿਹੜੀ ਭਾਵਨਾਵਾਂ ਵਿਅਕਤ ਕਰਨੀਆਂ ਹੁੰਦੀਆਂ, ਉਹ ਜਿਹੜੇ ਹਾਰਮੋਨ ਆ ਉਹ ਬਣਨੋਂ ਹੀ ਬੰਦ ਹੋ ਜਾਂਦੇ ਆ। ਮਤਲਬ ਕਿ ਜੇ ਕੋਈ ਜਵਾਨ ਬੰਦਾ, ਇਹਦਾ ਮਤਲਬ ਵੀਹ ਬਾਈ ਸਾਲ ਦਾ ਅਫੀਮ ਖਾਣ ਲੱਗ ਜੂਗਾ, ਤਾਂ ਉਹਨੂੰ ਫਿਰ ਵਿਆਹ ਕਰਾਉਣ ਦੀ ਤਾਂ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਜੇ ਵਿਆਹ ਉਹ ਕਰਵਾ ਲੂਗਾ ਤਾਂ ਵਿਆਹ ਉਹ ਨਿਭਣਾ ਨਹੀਂ ਹੈਗਾ, ਜਦੋਂ ਉਹਦੇ ਅੰਦਰੋਂ ਭਾਵਨਾਵਾਂ ਹੀ ਖਤਮ ਹੋ ਗਈਆਂ ਸਾਰੀਆਂ। ਕਿਉਂਕਿ ਜਿਹੜਾ ਕੋਈ ਵੀ ਨਸ਼ਾ ਕਰਦੇ ਆ, ਕੋਈ ਸੁੱਕਾ ਨਸ਼ਾ ਕਰਦਾ ਏ, ਤਾਂ ਉਹਨਾਂ ਨੇ ਐਟ the and brain ਤੇ ਅਸਰ ਕਰਨਾ ਏ ਤੇ ਉਹਨਾਂ ਦੇ ਹਾਰਮੋਨਾਂ ਤੇ ਅਸਰ ਕਰਨਾ ਹੈਗਾ, ਤਾਂ ਉਹਨਾਂ ਦੇ ਅੰਦਰੋਂ ਫੀਲਿੰਗ ਉੱਠਣੀਆਂ ਬੰਦ ਹੋ ਜਾਣੀਆਂ ਏ। ਉਹ ਸਿਰਫ ਤੇ ਸਿਰਫ ਨਸ਼ੇ ਲਈ ਜਿਉਣਗੇ। ਉਹਨਾਂ ਨੂੰ ਨਸ਼ੇ ਦੀ ਜਿਹੜੀ ਖੁਸ਼ੀ ਆ, ਜਿਹੜਾ ਦਿਮਾਗ ਦੇ ਵਿੱਚ ਪਲੈਜਰ ਆ, ਜਿਹੜੀ ਉਹਨਾਂ ਨੂੰ ਲਹਿਰ ਮਿਲਣੀ ਆ ਦਿਮਾਗ ਦੇ ਵਿੱਚ, ਉਹਨਾਂ ਨੂੰ ਸਿਰਫ ਉਹੀ ਚਾਹੀਦੀ ਹੁੰਦੀ ਆ, ਹੋਰ ਉਹਨਾਂ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ ਰਹਿੰਦਾ ਗਾ। ਤੁਸੀਂ ਇਹ ਚੀਜ਼ ਨਾਲ ਕਿੰਨਾ ਕੁ ਸਹਿਮਤ ਆ? ਆਪਣਾ ਕਮੈਂਟ ਜ਼ਰੂਰ ਕਰਨਾ ਗਾ ਕਿ ਵਾਕਈ ਨਸ਼ੇ ਕਰਨ ਨਾਲ, ਅਫੀਮ ਕਰਨ ਦੇ ਨਾਲ ਇਨਸਾਨ ਦੇ ਅੰਦਰੋਂ ਗ੍ਰਸਤ ਦੀਆਂ ਭਾਵਨਾਵਾਂ ਬਿਲਕੁਲ ਡੈੱਡ ਹੋ ਜਾਂਦੀਆਂ, ਖਤਮ ਹੋ ਜਾਂਦੀਆਂ। ਆਪਣਾ ਕਮੈਂਟ ਜ਼ਰੂਰ ਕਰਨਾ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਆ Punjabi Status Guru.